ਆਹ ਛੋਟਾ ਜਿਹਾ ਵੀਡੀਓ ਕਲਿੱਪ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਇਸ ਵੀਡੀਓ ਕਲਿੱਪ ਨੂੰ ਦੇਖ ਕੇ ਨਾ ਬਹੁਤ ਸਾਰੇ ਲੋਕਾਂ ਦੀਆਂ ਅੱਖਾਂ 'ਚ ਹੰਝੂ ਵੀ ਆ ਗਏ ਤੇ ਬਹੁਤ ਸਾਰੇ ਲੋਕਾਂ ਦਾ ਹੰਕਾਰ ਵੀ ਟੁੱਟ ਗਿਆ। ਆਖਿਰ ਕੀ ਆ ਇਸ ਵੀਡੀਓ 'ਚ? ਪੂਰੀ ਵੀਡੀਓ ਤੁਹਾਨੂੰ ਆਪਾਂ ਬਾਅਦ 'ਚ ਦਿਖਾਵਾਂਗੇ। ਪਹਿਲਾਂ ਗੱਲ ਕਰਦੇ ਆਂ ਵੀ ਇਸ ਵੀਡੀਓ 'ਚ ਹੈ ਕੀ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਅੱਜ ਦੇ ਟਾਈਮ 'ਚ ਹਰ ਕੋਈ ਟੈਨਸ਼ਨ 'ਚ ਪਿਆ ਹੋਇਆ ਹੈ, ਪਰ ਯਾਰੋ, ਆਹ ਰੱਬੀ ਰੂਪ ਜਿਹੜਾ ਮੁੰਡਾ ਵਾ ਨਾ, ਤੁਸੀਂ ਇਸ ਨੂੰ ਦੇਖ ਲਓ ਵੀ ਕਿਵੇਂ ਖੁਸ਼ ਆ। ਇਹ ਆਮ ਇਨਸਾਨਾਂ ਵਾਂਗ ਚੁਸਤ ਤਾਂ ਨਹੀਂ ਆ, ਪਰ ਇਸ ਦਾ ਦਿਲ ਸਾਫ਼ ਆ। ਤੁਸੀਂ ਦੇਖ ਸਕਦੇ ਹੋ ਵੀ ਨਗਰ ਕੀਰਤਨ ਲੰਘਦਾ ਪਿਆ ਏ ਤੇ ਜਿਵੇਂ ਕਿ ਹਰ ਇੱਕ ਨੂੰ ਸ਼ੌਂਕ ਹੁੰਦਾ ਏ ਵੀ ਉਹ ਫੋਟੋਆਂ ਖਿੱਚਣ ਲੱਗਦਾ ਏ, ਵੀਡੀਓ ਬਣਾਉਣ ਲੱਗਦਾ ਏ। ਤੇ ਆਹ ਮੁੰਡਾ ਜਿਹੜਾ ਤੁਸੀਂ ਦੇਖ ਰਹੇ ਹੋ ਨਾ, ਇਸ ਵਿਚਾਰੇ ਗਰੀਬ ਤੋਂ ਮੋਬਾਈਲ ਨਹੀਂ ਹੁੰਦਾ, ਪਰ ਇਸ ਨੂੰ ਮੋਬਾਈਲ ਦਾ ਬਹੁਤ ਸ਼ੌਂਕ ਆ। ਉਵੇਂ ਵੀ ਵਿਚਾਰਾ ਨਾ ਰੱਬੀ ਰੂਪ ਰੂਹ ਆ, ਇੰਨਾ ਤੇਜ਼ ਨਹੀਂ ਆ, ਪਰ ਨਾ ਇਹ ਦੇਖੋ ਵੀ ਪੂਰਾ ਇੱਕ ਕੈਮਰੇਮੈਨ ਵਾਲੇ ਵਾਂਗ ਨਾ ਫੋਟੋਆਂ ਖਿੱਚਦਾ ਪਿਆ ਏ। ਭੱਜਾ ਭੱਜਾ ਹੀ ਜਾਂਦਾ ਏ, ਕਦੀ ਅੱਗੇ ਜਾਂਦਾ ਏ, ਕਦੀ ਪਿੱਛੇ ਆਉਂਦਾ ਏ ਤੇ ਫੋਟੋਆਂ ਖਿੱਚਦਾ ਏ। ਬਹੁਤ ਹੀ ਹੱਸਦਾ ਏ, ਖੁਸ਼ ਹੁੰਦਾ ਏ। ਇਸ ਨੂੰ ਦੇਖ ਕੇ ਜਿੰਨੀ ਵੀ ਸੰਗਤ ਹੁੰਦੀ ਏ, ਸਾਰੀ ਹੀ ਖੁਸ਼ ਹੁੰਦੀ ਏ, ਹਰ ਇੱਕ ਦੇ ਫੇਸ ਤੇ ਸਮਾਈਲ ਆਉਂਦੀ ਏ। ਸੋ ਯਾਰੋ, ਅੱਜ ਦੇ ਇਨਸਾਨ ਦੇ ਨਾ ਹਰ ਵੇਲੇ ਫੇਸ ਤੇ ਇੱਕ ਟੈਨਸ਼ਨ ਹੀ ਬਣੀ ਰਹਿੰਦੀ ਆ, ਪਰ ਤੁਸੀਂ ਆਹ ਦੇਖ ਲਓ ਵੀ ਰੱਬੀ ਰੂਪ ਰੂਹ ਜਿਹੜੀ ਆ ਕਿੰਨੀ ਖੁਸ਼ ਆ। ਸੋ ਹੰਕਾਰ, ਟੈਨਸ਼ਨਾਂ ਛੱਡ ਦਿਓ ਯਾਰੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਤੇ ਇਸ ਵੀਰ ਦੇ ਲਈ ਕਮੈਂਟਾਂ 'ਚ ਵਾਹਿਗੁਰੂ ਜੀ ਜਰੂਰ ਲਿਖਿਓ, ਤਾਂ ਜੋ ਇਹ ਵੀਰ ਤੇ ਇਹਦੀ ਫੈਮਿਲੀ ਬਹੁਤ ਹੀ ਖੁਸ਼ ਰਹਿਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।